ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ Sheikh fareed ji ਦੇ ਸਲੋਕਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਫਰੀਦਾ ਬੁਰੇ ਦਾ ਭਲਾ ਕਰ। ਫਰੀਦਾ ਇੱਥੇ ਜਮਕੀ ਲਾਵਾਂਗੇ, ਭਲਾ ਭਲਾ ਪੋਲਾ ਬੋਲਣਾ ਹੈ, ਕਰ ਤੇ ਵਿਸ਼ਰਾਮ ਲੱਗੇਗਾ। ਗੁੱਸਾ ਮਨ ਨ ਹਢਾਏ, ਗੁੱਸਾ ਗੱਗੇ ਤੇ ਅਧਕ ਲੱਗੇਗੀ, ਮਨ ਤੇ ਠਮਕੀ ਲੱਗੇਗੀ, ਨੰਨਾ ਮੁਕਤਾ ਹੈ। ਹਢਾਏ, ਹਢਾਏ ਦੀ ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਢੱਡਾ ਲਾ ਕੇ ਬੋਲਣਾ ਹਢਾਏ। ਦੇਹੀ ਰੋਗ ਨ ਲੱਗਈ, ਰੋਗ ਤੇ ਆਪਾਂ ਜਮਕੀ ਲਾਵਾਂਗੇ, ਲੱਗਈ ਤੇ ਵਿਸ਼ਰਾਮ ਲੱਗੇਗਾ। ਪੱਲੇ ਸਭ ਕਿਛ ਪਾਏ, ਪੱਲੇ ਪੱਪੇ ਤੇ ਅਧਕ ਲੱਗੇਗੀ, ਭਾਰਾ ਬੋਲਿਆ ਜਾਵੇਗਾ। ਫਰੀਦਾ ਪੰਖ ਪ੍ਰਾਹੁਣੀ, ਫਰੀਦਾ ਤੇ ਜਮਕੀ, ਪੰਖ ਖੱਖਾ ਲਾਉਣਾ, ਕੱਕਾ ਨਹੀਂ ਲਾਉਣਾ। ਪ੍ਰਾਹੁਣੀ ਪੱਪਾ ਰਾਰੇ ਕੰਨਾ ਪ੍ਰਾ, ਹਾਹੇ ਔਂਕੜ ਹੋ ਨਾਣੇ ਵਿਆਣੀ, ਪ੍ਰਾਹੁਣੀ ਇਸ ਤਰ੍ਹਾਂ ਬੋਲਣਾ ਹੈ, ਇੱਥੇ ਵਿਸ਼ਰਾਮ। ਦੁਣੀ ਸੁਹਾਵਾ ਬਾਗ, ਦੁਣੀ ਪੋਲਾ ਬੋਲਣਾ, ਦੁਣੀ ਸੁਹਾਵਾ ਬਾਗ। ਨੌਬਤ ਨੰਨਾ ਊੜੇ ਔਂਕੜ ਨੌ, ਛੇਤੀ ਬੋਲਿਆ ਜਾਵੇਗਾ, ਬੱਬਾ ਤੱਤਾ ਬਤ, ਨੌਬਤ ਇਕੱਠਾ ਬੋਲਣਾ ਹੈ ਨੌਬਤ। ਵੱਜੀ ਵਵੇ ਤੇ ਅਧਕ, ਸੁਬਹ ਬੱਬੇ ਦੇ ਨਾਲ ਪੋਲਾ ਬੋਲਿਆ ਜਾਵੇਗਾ, ਸਿਓ ਤੇ ਵਿਸ਼ਰਾਮ। ਚੱਲਣ ਕਾ ਕਰ ਸਾਜ, ਫਰੀਦਾ ਰਾਤ ਕਥੂਰੀ ਵੰਡੀਐ, ਫਰੀਦਾ ਤੇ ਜਮਕੀ ਵੰਡੀਐ ਤੇ ਵਿਸ਼ਰਾਮ ਲੱਗੇਗਾ। ਸੁੱਤਿਆ ਮਿਲੈ ਨ ਭਾਉ, ਸੁੱਤਿਆ ਸੱਸੇ ਤੇ ਅਧਕ ਲੱਗੇਗੀ, ਮਿਲੈ ਤੇ ਠਮਕੀ ਲੱਗੇਗੀ, ਨ ਭਾਉ ਨੰਨਾ ਮੁਕਤਾ। ਜਿਨ੍ਹਾਂ ਨੈਣ ਨੀਂਦਰਾਵਲੇ, ਜਿਨ੍ਹਾਂ ਜੱਜੇ ਸਿਹਾਰੀ ਉੱਤੇ ਟਿੱਪੀ, ਨੰਨੇ ਕੰਨਾ ਪੈਰ ਚ ਹਲੰਤ, ਜਿਨ੍ਹਾਂ ਇਹ ਭਾਰਾ ਬੋਲਿਆ ਜਾਵੇਗਾ। ਨੈਣ ਨੰਨੇ ਦਲਾਵਾ ਨਾਨਾ ਨੈਣ ਨੀਂਦਰਾਵਲੇ, ਇੱਥੇ ਵਿਸ਼ਰਾਮ। ਤਿਨਾ ਮਿਲਨ ਕਵਾਓ, ਜਿਨ੍ਹਾਂ ਤਿਨਾ ਇਹਨਾਂ ਦੋਨਾਂ ਸ਼ਬਦਾਂ ਦੇ ਨੰਨਿਆਂ ਦੇ ਪੈਰ ਚ ਹਲੰਤ ਲੱਗੀ ਏ, ਭਾਰੇ ਬੋਲੇ ਜਾਣਗੇ। ਮਿਲਨ ਨਾਣੇ ਔਂਕੜ, ਕਵਾਓ ਕੱਕੇ ਔਂਕੜ, ਐੜੇ ਕੰਨਾ ਊੜੇ ਔਂਕੜ, ਕਵਾਓ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਫਰੀਦਾ ਤੇ ਜਮਕੀ ਕੂ ਕੂ ਕੱਕੇ ਦਲੈਂਕੜ ਲਾਉਣੀ ਹੈ, ਟਿੱਪੀ ਨਹੀਂ ਲਾਉਣੀ, ਇੱਥੇ ਵਿਸ਼ਰਾਮ। ਦੁੱਖ ਸਬਾਇਐ ਜੱਗ, ਜੱਗ ਜੱਜੇ ਤੇ ਅਧਕ। ਊਚੇ ਚੜ੍ਹ ਕੈ ਦੇਖਿਆ, ਚੜ੍ਹ ਰਾੜੇ ਦੇ ਪੈਰ ਚ ਹਲੰਤ ਲੱਗੇਗੀ, ਭਾਰਾ ਬੋਲਿਆ ਜਾਵੇਗਾ। ਦੇਖਿਆ ਤੇ ਵਿਸ਼ਰਾਮ ਹੈ। ਤਾਂ ਘਰ ਘਰ ਏਹਾ ਅੱਗ, ਅੱਗ ਐੜੇ ਅਧਕ ਲੱਗੇਗੀ। ਮਹੱਲਾ ਪੰਜਵਾਂ।
ਫਰੀਦਾ ਭੂਮ ਰੰਗਾਵਲੀ, ਫਰੀਦਾ ਤੇ ਜਮ ਕੀ ਰੰਗਾਵਲੀ ਤੇ ਵਿਸ਼ਰਾਮ। ਮੰਝ ਵਿਸੂਲਾ ਬਾਗ। ਜੋ ਜਨ ਪੀਰ ਨਿਵਾਜਿਆ, ਜਨ ਤੇ ਜਮ ਕੀ ਨਿਵਾਜਿਆ ਤੇ ਵਿਸ਼ਰਾਮ। ਤਿਨਾ ਅੰਚ ਨ ਲਾਗ, ਤਿਨਾ ਨੰਨੇ ਦੇ ਪੈਰ ਤੇ ਹਲੰਤ ਹੋਣ ਕਰਕੇ ਭਾਰਾ ਬੋਲਿਆ ਜਾਵੇਗਾ, ਟਿੱਪੀ ਲਾ ਕੇ ਬੋਲਣਾ ਤਿਨਾ। ਅੰਚ ਤੇ ਠਮਕੀ ਨ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।